ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ ਕੁਲਵੰਤ ਉੱਪਲੀ ਸੰਗਰੂਰ। ਪ੍ਰਸਿੱਧ ਰਾਈਟਰ, ਪ੍ਰਸਿੱਧ ਗੀਤਕਾਰ, ਦੁਨੀਆ ਭਰ ਦਾ ਪ੍ਰਸਿੱਧ ਨਾਂ ਰਾਮਫਲ ਰਾਜਲਹੇੜੀ ਜੀ ਦੇ ਲਿਖੇ ਸ਼ੇਰਾਂ ਦੇ ਨਾਲ ਹਾਜ਼ਰੀ ਲਵਾਉਣ ਜਾ ਰਿਹਾ। ਜਰਾ ਗੌਰ ਫਰਮਾਉਣਾ, ਧਿਆਨ ਦੇਣਾ ਜੀ। ਸਿਆਣੇ ਆਖਦੇ ਜੱਟ ਨੂੰ ਘੌਲ ਮਾਰੇ, ਆਸ਼ਕ ਲੋਕਾਂ ਨੂੰ ਮਾਰਦੀ ਸੰਗ ਲੋਕੋ। ਠੰਡ ਸਿਆਲ ਦੀ ਮਾਰਦੀ ਬੁੱਢਿਆਂ ਨੂੰ ਤੇ ਛਿੜੀ ਹੱਦਾਂ ਦੀ ਮਾਰਦੀ ਜੰਗ ਲੋਕੋ। ਉੱਪਲੀ ਆਖਦਾ ਚੋਰ ਨੂੰ ਖੰਘ ਮਾਰੇ ਤੇ ਬੰਦਾ ਟੱਕਰਿਆ ਮਾਰਦਾ ਨੰਗ ਲੋਕੋ। ਰਾਜਲਹੇੜੀ ਉਹ ਦੇਵੇ ਨਾ ਤੁਰਨ ਭੋਰਾ, ਜੁੱਤੀ ਮਾਰਦੀ ਹਮੇਸ਼ਾ ਤੰਗ ਲੋਕੋ, ਜੁੱਤੀ ਮਾਰਦੀ ਹਮੇਸ਼ਾ ਤੰਗ ਲੋਕੋ। ਘਰੇ ਫਿਰਦੀ ਜੇ ਧੀਆਂ ਦੀ ਡਾਰ ਹੋਵੇ, ਬਾਪੂ ਪੀਵੇ ਸ਼ਰਾਬ ਤਾਂ ਗੱਲ ਮਾੜੀ। ਯਾਰੀ ਵਿੱਚ ਨਾ ਦੇਖੀਏ ਵਾਧੇ ਘਾਟੇ, ਯਾਰ ਮੰਗੇ ਹਿਸਾਬ ਤਾਂ ਗੱਲ ਮਾੜੀ। ਲਾਰਾ ਲਾ ਕੇ ਉਮਰ ਦੀ ਸਾਂਝ ਵਾਲਾ ਅੱਗੋਂ ਦੇਵੇ ਜਵਾਬ ਤਾਂ ਗੱਲ ਮਾੜੀ। ਰਾਜਲਹੇੜੀ ਤੇ ਉੱਪਲੀ ਜਾ ਕੇ ਸਹੁਰੇ ਕੰਮ ਕਰਨ ਖਰਾਬ ਤਾਂ ਗੱਲ ਮਾੜੀ, ਓਏ ਕੰਮ ਕਰਨ ਖਰਾਬ ਤਾਂ ਗੱਲ ਮਾੜੀ। ਸੋ ਸੱਜਣੋ, ਮੇਰਾ ਚੈਨਲ ਆ ਸਿੰਗਰ Kulwant Uppli, YouTube, Instagram ਤੇ ਪੇਜ ਸਿੰਗਰ ਕੁਲਵੰਤ ਉੱਪਲੀ, ਚੈਨਲਾਂ ਨੂੰ ਫੋਲੋ ਕਰੋ ਤੇ ਜਿਹੜੇ ਸੱਜਣਾ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਜ਼ਰੂਰ ਚੈਨਲਾਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੜੀ ਮਿਹਰਬਾਨੀ ਜੀ, thank you.